ਤੈਨੂੰ ਦੱਸਦੇ ਆ ਵੀ ਜੰਜੂ ਕਿਹੋ ਜਿਹਾ ਤਿਆਰ ਕੀਤਾ ਜਾਵੇ। ਸਤਿਗੁਰੂ ਜੀ ਕਹਿੰਦੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਕਾ। ਮਹਾਰਾਜ ਕਹਿੰਦੇ, ਅਸੀਂ ਵਿਰੋਧ ਨਹੀਂ ਕਰਦੇ ਤੇਰੇ ਜੰਜੂ ਦਾ, ਅਸੀਂ ਜੰਜੂ ਪਾ ਲੈਂਦੇ ਆ, ਜੇ ਤੇਰੇ ਕੋਲ ਇਦਾਂ ਦਾ ਜੰਜੂ ਹੈਗਾ ਤਾਂ ਉਹ ਅਸੀਂ ਧਾਰਨ ਕਰ ਲੈਂਦੇ ਆ। ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਤੂੰ ਜੰਜੂ ਪਾਇਆ, ਜੰਜੂ ਦੀਆਂ ਵੀ ਨਿਸ਼ਾਨੀਆਂ ਦਸੀਆਂ ਮਹਾਰਾਜ ਨੇ ਵੀ ਦਇਆ ਦਇਆ ਦੀ ਕਪਾਹ ਲੈ ਕੇ ਧਾਗਾ ਬਣਦਾ ਨਾ ਸੂਤ ਦਾ, ਉਹ ਰੂਈ ਤੋਂ ਬਣਦਾ, ਕਪਾਹ ਤੋਂ ਬਣਦਾ। ਮਹਾਰਾਜ ਕਹਿੰਦੇ, ਜਿੱਥੋਂ ਜੰਜੂ ਤਿਆਰ ਕਰਨਾ, ਜਿਹੜੀ ਤੂੰ ਕਪਾਹ ਲੈਣਾ ਨਾ, ਉਹ ਰੂਈ ਦੀ ਥਾਂ ਤੇ ਦਇਆ ਤੇਰੇ ਹਿਰਦੇ ਵਿੱਚ ਹੋਣੀ ਜ਼ਰੂਰੀ ਹੈ। ਦਇਆ ਦੀ ਕਪਾਹ ਤੇ ਉਹਦੇ ਤੋਂ ਜਿਹੜਾ ਸੂਤ ਬਣੂਗਾ ਉਹ ਸੰਤੋਖ ਦਾ ਸੂਤ ਬਣਾ। ਜਤ ਦੀਆਂ ਗੰਢਾਂ ਦੇ ਕੇ ਸੱਤ ਦੇ ਵੱਟ ਚੜਾਉਣੇ ਨੇ। ਜਤੀ ਸਤੀ ਗੁਰਸਿੱਖ ਹੋਣਾ ਚਾਹੀਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜਾ ਇਹ ਜੰਜੂ ਤਿਆਰ ਹੋਊਗਾ ਦਇਆ ਦੀ ਕਪਾਹ ਤੋਂ, ਜਿਹਦਾ ਸੰਤੋਖ ਦਾ ਸੂਤ ਬਣੇਗਾ, ਜਤ ਤੇ ਸੱਤ ਦੀਆਂ ਗੰਢਾਂ ਤੇ ਵੱਟ ਚੜਾਏ ਜਾਣਗੇ। ਇਹ ਜਿਹੜਾ ਜੰਜੂ ਤਿਆਰ ਹੋਊਗਾ, ਇਹ ਅਸਲ ਵਿੱਚ ਜੀਵ ਆਤਮਾ ਵਾਸਤੇ ਜੰਜੂ ਹੋਵੇਗਾ। ਸਰੀਰ ਸੜ ਜਾਊਗਾ, ਪਰ ਇਹ ਜੰਜੂ ਜੀਵ ਆਤਮਾ ਦੇ ਨਾਲ ਦਰਗਾਹ ਤੱਕ ਨਿਭੇਗਾ। ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਜੇ ਤੇਰੇ ਕੋਲੇ ਪਾਂਡਿਆ ਇਹੋ ਜਿਹਾ ਜੰਜੂ ਹੈ ਤਾਂ ਕੋਈ ਮੈਨੂੰ ਦੇ ਦੇ, ਮੈਂ ਧਾਰਨ ਕਰ ਲੈਣਾ। ਕਹਿੰਦੇ ਮੈਂ ਇਹਦੀਆਂ ਵਿਸ਼ੇਸ਼ਤਾਈਆਂ ਤੈਨੂੰ ਦੱਸਦਾ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਉਹ ਜਲੈ ਨਾ ਜਾਏ, ਨਾ ਇਹ ਟੁੱਟੂਗਾ ਨਾ ਜਲੂਗਾ, ਨਾ ਇਹਨੂੰ ਮੈਲ ਲੱਗੂਗੀ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਧੰਨ ਨੇ ਉਹ ਮਨੁੱਖ ਜਿਹੜੇ ਇਹੋ ਜਿਹਾ ਜੰਜੂ ਗਲ ਵਿੱਚ ਪਾ ਕੇ ਦਰਗਾਹ ਨੂੰ ਜਾਂਦੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਕਰਾਰ ਕੀਤਾ, ਉਸ ਦੇ ਨਾਲ ਵਿਚਾਰ ਕਰਕੇ ਸਤਿਗੁਰੂ ਜੀ ਕਹਿੰਦੇ, ਅਸੀਂ ਜੰਜੂ ਦੇ ਵਿਰੋਧ ਵਿੱਚ ਨਹੀਂ, ਪਰ ਜੇ ਨਿਰੇ ਚਿੰਨ੍ਹ ਪਾ ਕੇ ਜੀਵਨ ਦੇ ਵਿੱਚ ਤਬਦੀਲੀ ਨਾ ਆਈ, ਤੇਰਾ ਜੀਵਨ ਨਾ ਤਬਦੀਲ ਹੋਇਆ, ਫਿਰ ਕੱਲਾ ਜੰਜੂ ਪਾਉਣ ਦਾ ਕੋਈ ਫਾਇਦਾ ਨਹੀਂ। ਜਿਵੇਂ ਅੱਜ ਵੀ ਮਹਾਰਾਜ ਨੇ ਸਾਨੂੰ ਪੰਜ ਕਕਾਰ ਦਿੱਤੇ ਨੇ, ਜੇ ਪੰਜ ਕਕਾਰ ਪਹਿਨ ਕੇ ਧਾਰਨ ਕਰਕੇ ਸਿੱਖ ਦੇ ਜੀਵਨ ਦੇ ਵਿੱਚ ਤਬਦੀਲੀ ਨਾ ਆਈ, ਗੁਰੂ ਨਾਲ ਪਿਆਰ ਕੋਈ ਨਹੀਂ, ਨਿਤ ਨੇਮ ਕੋਈ ਨਹੀਂ, ਰਹਿਤ ਕੋਈ ਨਹੀਂ, ਜਤ ਸਤ ਕੋਈ ਨਹੀਂ ਹੈ, ਉੱਚਾ ਆਚਰਣ ਕਰੈਕਟਰ ਕੋਈ ਨਹੀਂ ਹੈ, ਮਹਾਰਾਜ ਕਹਿੰਦੇ ਇਹ ਨਿਰੇ ਤੇਰੇ ਜਿਹੜੇ ਭੇਖ ਧਾਰਨ ਕੀਤਾ ਹੋਇਆ, ਤੂੰ ਸਿੱਖ ਨਹੀਂ ਹੋ ਸਕਦਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ।